ਘਰਾਂ ਨੂੰ ਤਾਲੇ ਲਾ ਕੇ ਜਾਣ ਤੋਂ ਪਹਿਲਾਂ ਜ਼ਰੂਰ ਦੇਖ ਲਓ ਆ ਖਬਰ, ਨਹੀਂ ਤਾਂ ਤੁਹਾਡੇ ਨਾਲ ਵੀ ਵੱਡਾ ਕਾਂਡ ਹੋ ਸਕਦਾ ਹੈ। ਸੋ ਪਰਿਵਾਰ ਦੇ ਵੱਲੋਂ ਸਾਰਾ ਵਾਕਿਆ ਬਿਆਨ ਕੀਤਾ ਗਿਆ। ਦਰਅਸਲ ਸਥਾਨਕ ਗੁਰੂ ਨਗਰੀ ਮਗਰਾੜਾ ਰੋਡ ਸੰਤੋਸ਼ ਪੈਲੇਸ ਨੇੜੇ ਇੱਕ ਦਿਨ ਦਿਹਾੜੇ ਚੋਰ ਵੱਲੋਂ ਘਰ ਦੇ ਤਾਲੇ ਤੋੜ ਕੇ ਘਰ ਦੇ ਅੰਦਰ ਰੱਖੀ ਗਾਰਡਰ ਦੀ ਅਲਮਾਰੀ ਦੇ ਵਿੱਚੋਂ ਕਰੀਬ 1 ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਿਆ। ਮਕਾਨ ਮਾਲਕ ਨੇ ਪੁਲਿਸ ਨੂੰ ਸ਼ਿਕਾਇਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਦੱਸਿਆ ਜਾ ਰਿਹਾ ਕਿ ਉਹ ਆਪਣੇ ਘਰ ਨੂੰ ਤਾਲਾ ਲਾ ਕੇ ਬਾਜ਼ਾਰ ਕਿਸੇ ਕੰਮ ਲਈ ਗਏ ਹੋਏ ਸਨ। ਜਦੋਂ ਉਹ ਘਰ ਵਾਪਸ ਪਰਤੇ ਤਾਂ ਘਰ ਦੇ ਬਾਹਰਲੇ ਗੇਟ ਦਾ ਤਾਲਾ ਟੁੱਟਿਆ ਹੋਇਆ ਸੀ। ਜਦੋਂ ਉਹਨਾਂ ਨੇ ਅੰਦਰ ਜਾ ਕੇ ਚੈੱਕ ਕੀਤਾ ਤਾਂ ਘਰ ਅੰਦਰ ਪਈ ਗਾਰਡਰ ਦੀ ਅਲਮਾਰੀ ਦਾ ਵੀ ਤਾਲਾ ਟੁੱਟਿਆ ਹੋਇਆ ਸੀ। ਉਸ ਅੰਦਰ ਪਈ ਕਰੀਬ 1 ਲੱਖ ਰੁਪਏ ਦੀ ਨਕਦੀ ਗਾਇਬ ਸੀ। ਪੀੜਤ ਮਕਾਨ ਮਾਲਕ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਦਰਵਾਜ਼ੇ ਦੇ ਨੇੜੇ ਇੱਕ ਪਰਸ ਪਿਆ ਹੋਇਆ ਸੀ, ਜਿਸ ਵਿੱਚ ਇੱਕ ਆਧਾਰ ਕਾਰਡ ਵੀ ਪਿਆ ਹੋਇਆ ਸੀ। ਪੀੜਤ ਨੇ ਕਿਹਾ ਕਿ ਸ਼ੱਕ ਹੈ ਕਿ ਪਰਸ ਚੋਰੀ ਕਰਨ ਵਾਲੇ ਨੌਜਵਾਨ ਦਾ ਹੈ। ਇੱਕ ਵਾਰ ਜ਼ਰਾ ਤੁਸੀਂ ਵੀ ਸੁਣੋ ਕਿ ਆਖਰਕਾਰ ਕਿੰਜ ਇਹ ਘਟਨਾ ਵਾਪਰੀ ਹੈ।
ਕੀ ਨਾਂ ਤੁਹਾਡਾ ਤੇ ਕਿਹੜਾ?
ਸਰ, ਮੇਰਾ ਨਾਂ ਹੈਗਾ ਸੇਮ ਲਾਲ।
ਜੀ।
ਤੇ ਮੈਂ ਬਾਹਰ ਮਾਰਕੀਟ 'ਚ ਕੰਮ ਕਰਨਾ ਘਿਓ ਦਾ।
ਜੀ।
ਤੇ ਮੈਂ ਮਤਲਬ ਸਵੇਰੇ ਜਾਂਦਾ ਕੋਈ 10 ਵਜੇ ਨਾਲ ਤੇ ਸ਼ਾਮਾਂ ਨੂੰ ਆਉਂਦਾ। ਤੇ ਮੈਂ ਕੋਈ ਕਰੀਬ 3 ਕੁ ਵਜੇ ਆਇਆ ਸਰ। ਜਦੋਂ ਆਇਆ ਤੇ ਆਉਂਦਿਆਂ ਨੂੰ ਆ ਕੇ ਦੇਖਿਆ ਤਾਂ ਉਹ ਤਾਲਾ ਮੇਰਾ ਟੁੱਟਾ ਪਿਆ ਸੀਗਾ। ਉਸ ਤੋਂ ਬਾਅਦ 'ਚ ਮੈਂ ਗੇਟ ਖੋਲ੍ਹਿਆ, ਸਾਰਾ ਕੁਝ ਦੇਖਿਆ ਉੱਪਰ ਥੱਲੇ ਪੂਰਾ ਮਕਾਨ, ਤੇ ਫਿਰ ਮੈਂ ਅਲਮਾਰੀ ਦੇਖੀ, ਅਲਮਾਰੀ ਦਾ ਜਿਹੜਾ ਲੋਕ ਉਹਨਾਂ ਤੋੜਿਆ ਸੀਗਾ ਤੇ ਪਰਸ 'ਚ ਪੈਸੇ ਪਏ ਸੀਗੇ ਲੱਖ ਰੁਪਈਆ, ਉਹ ਕੱਢ ਕੇ ਤੇ ਲੈ ਗਏ। ਮੈਂ ਕੋਈ ਕਰੀਬ 3:15 ਵਜੇ, 3 ਕੁ ਵਜੇ ਆਇਆ ਤੇ 3:15, 3:20 ਤੇ ਰਿਪੋਰਟ ਕਰਕੇ ਆਇਆ। ਅਜੇ ਤੱਕ ਅਸੀਂ ਚਾਹੁੰਦੇ ਹਾਂ ਆਪਣਾ ਉਹਨਾਂ ਦਾ ਪਰਸ ਸਰ ਇੱਥੇ ਪਿਆ ਸੀਗਾ ਗੇਟ ਦੇ ਅੱਗੇ, ਉਹ ਪਰਸ ਫੜਿਆ ਤੇ ਪਰਸ ਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਵਗੈਰਾ ਸਾਰਾ ਕੁਝ ਐਡਰੈਸ ਪਿਆ ਹੈਗਾ ਹੈ।
ਤੁਸੀਂ ਕੀ ਕੀ ਚਾਹੁੰਦੇ ਹੋ ਤੁਸੀਂ?
ਤੇ ਪੁਲਿਸ ਨੂੰ ਦੇ ਗਏ ਆ ਪਰਸ ਤੇ ਉੱਤੇ ਐਡਰੈਸ ਲਿਖਿਆ ਦੀਨਾ ਨਗਰ ਹੀ। ਮੁੰਡਾ ਕੋਈ 18 ਸਾਲ ਦਾ ਹੈਗਾ, ਜੋ ਵੀ ਹੈ ਸਾਰਾ ਸਬੂਤ ਪੁਲਿਸ ਨੂੰ ਦੇ ਆਏ ਆ। ਇਸ ਤੋਂ 2 ਸਾਲ ਪਹਿਲੇ ਦੁਕਾਨ ਦੀ ਚੋਰੀ ਹੋਈ ਸੀ, ਤਾਂ ਵੀ ਕੁਛ ਨਹੀਂ ਹੋਇਆ। ਇਹ ਤੇ ਜਿਹੜਾ ਉੱਤੇ ਪੂਰਾ ਐਡਰੈਸ ਹੈ ਲੋਕਲ ਹੀ ਜੋ ਵੀ ਹੈ। ਮੈਂ ਚਾਹੁੰਦਾ ਸਰ ਤੁਰੰਤ ਉਸੇ ਵੇਲੇ ਐਕਸ਼ਨ ਹੋਣਾ ਚਾਹੀਦਾ ਪੁਲਿਸ ਦਾ।
ਘਰਾਂ ਨੂੰ ਤਾਲੇ ਲਾ ਕੇ ਜਾਣ ਤੋਂ ਪਹਿਲਾਂ ਜ਼ਰੂਰ ਦੇਖ ਲਓ ਆ ਖਬਰ, ਨਹੀਂ ਤਾਂ ਤੁਹਾਡੇ ਨਾਲ ਵੀ ਵੱਡਾ ਕਾਂਡ ਹੋ ਸਕਦਾ ਹੈ। ਸੋ ਪਰਿਵਾਰ ਦੇ ਵੱਲੋਂ ਸਾਰਾ ਵਾਕਿਆ ਬਿਆਨ ਕੀਤਾ ਗਿਆ। ਦਰਅਸਲ ਸਥਾਨਕ ਗੁਰੂ ਨਗਰੀ ਮਗਰਾੜਾ ਰੋਡ ਸੰਤੋਸ਼ ਪੈਲੇਸ ਨੇੜੇ ਇੱਕ ਦਿਨ ਦਿਹਾੜੇ ਚੋਰ ਵੱਲੋਂ ਘਰ ਦੇ ਤਾਲੇ ਤੋੜ ਕੇ ਘਰ ਦੇ ਅੰਦਰ ਰੱਖੀ ਗਾਰਡਰ ਦੀ ਅਲਮਾਰੀ ਦੇ ਵਿੱਚੋਂ ਕਰੀਬ 1 ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਿਆ।
ਮਕਾਨ ਮਾਲਕ ਨੇ ਪੁਲਿਸ ਨੂੰ ਸ਼ਿਕਾਇਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੇ ਘਰ ਨੂੰ ਤਾਲਾ ਲਾ ਕੇ ਬਾਜ਼ਾਰ ਕਿਸੇ ਕੰਮ ਲਈ ਗਏ ਹੋਏ ਸਨ। ਜਦੋਂ ਉਹ ਘਰ ਵਾਪਸ ਪਰਤੇ ਤਾਂ ਘਰ ਦੇ ਬਾਹਰਲੇ ਗੇਟ ਦਾ ਤਾਲਾ ਟੁੱਟਿਆ ਹੋਇਆ ਸੀ। ਜਦੋਂ ਉਹਨਾਂ ਨੇ ਅੰਦਰ ਜਾ ਕੇ ਚੈੱਕ ਕੀਤਾ ਤਾਂ ਘਰ ਅੰਦਰ ਪਈ ਗਾਡਰ ਦੀ ਅਲਮਾਰੀ ਦਾ ਵੀ ਤਾਲਾ ਟੁੱਟਿਆ ਹੋਇਆ ਸੀ। ਉਸ ਅੰਦਰ ਪਈ ਕਰੀਬ 1 ਲੱਖ ਰੁਪਏ ਦੀ ਨਕਦੀ ਗਾਇਬ ਸੀ। ਪੀੜਤ ਮਕਾਨ ਮਾਲਕ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਦਰਵਾਜ਼ੇ ਦੇ ਨੇੜੇ ਇੱਕ ਪਰਸ ਪਿਆ ਹੋਇਆ ਸੀ, ਜਿਸ ਵਿੱਚ ਇੱਕ ਆਧਾਰ ਕਾਰਡ ਵੀ ਪਿਆ ਹੋਇਆ ਸੀ। ਪੀੜਤ ਨੇ ਕਿਹਾ ਕਿ ਸ਼ੱਕ ਹੈ ਕਿ ਪਰਸ ਚੋਰੀ ਕਰਨ ਵਾਲੇ ਨੌਜਵਾਨ ਦਾ ਹੈ। ਇੱਕ ਵਾਰ ਜ਼ਰਾ ਤੁਸੀਂ ਵੀ ਸੁਣੋ ਕਿ ਆਖਰਕਾਰ ਕਿੰਜ ਇਹ ਘਟਨਾ ਵਾਪਰੀ ਹੈ।
ਕੀ ਨਾਂ ਤੁਹਾਡਾ ਤੇ ਕਿਹੜਾ?
ਮੇਰਾ ਨਾਂ ਹੈਗਾ ਸਿਵ ਲਾਲ।
ਜੀ।
ਤੇ ਮੈਂ ਬਾਹਰ ਮਾਰਕੀਟ 'ਚ ਕੰਮ ਕਰਨਾ ਘਿਓ ਦਾ।
ਜੀ।
ਤੇ ਮੈਂ ਮਤਲਬ ਸਵੇਰੇ ਜਾਂਦਾ ਕੋਈ 10 ਕੁ ਵਜੇ ਨਾਲ ਤੇ ਸ਼ਾਮਾਂ ਨੂੰ ਆਉਂਦਾ। ਤੇ ਮੈਂ ਕੋਈ ਕਰੀਬ 3 ਕੁ ਵਜੇ ਆਇਆ ਸਰ। ਜਦੋਂ ਆਇਆ ਤੇ ਆਉਂਦਿਆਂ ਨੂੰ ਆ ਕੇ ਦੇਖਿਆ ਤੇ ਉਹ ਤਾਲਾ ਮੇਰਾ ਟੁੱਟਾ ਪਿਆ ਸੀਗਾ। ਉਸ ਤੋਂ ਬਾਅਦ 'ਚ ਮੈਂ ਗੇਟ ਖੋਲ੍ਹਿਆ, ਸਾਰਾ ਕੁਝ ਦੇਖਿਆ ਉੱਪਰ ਥੱਲੇ ਪੂਰਾ ਮਕਾਨ। ਤੇ ਫਿਰ ਮੈਂ ਅਲਮਾਰੀ ਦੇਖੀ, ਅਲਮਾਰੀ ਦਾ ਜਿਹੜਾ ਲੋਕ ਉਹਨਾਂ ਤੋੜਿਆ ਸੀਗਾ ਤੇ ਪਰਸ 'ਚ ਪੈਸੇ ਪਏ ਸੀਗੇ ਲੱਖ ਰੁਪਈਆ, ਉਹ ਕੱਢ ਕੇ ਤੇ ਲੈ ਗਏ। ਮੈਂ ਕੋਈ ਕਰੀਬ 3:15 ਵਜੇ, 3 ਕੁ ਵਜੇ ਆਇਆ ਤੇ 3:15, 3:20 ਤੇ ਰਿਪੋਰਟ ਕਰਕੇ ਆਇਆ।
ਤੁਸੀਂ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਆਪਣਾ ਉਹਨਾਂ ਦਾ ਪਰਸ ਸਰ ਇੱਥੇ ਪਿਆ ਸੀਗਾ ਗੇਟ ਦੇ ਅੱਗੇ, ਉਹ ਪਰਸ ਫੜਿਆ ਤੇ ਪਰਸ ਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਵਗੈਰਾ ਸਾਰਾ ਕੁਝ ਐਡਰੈਸ ਪਿਆ ਹੈਗਾ ਹੈ। ਤੇ ਪੁਲਿਸ ਨੂੰ ਦੇ ਗਏ ਆ ਪਰਸ ਤੇ ਉੱਤੇ ਐਡਰੈਸ ਲਿਖਿਆ ਦੀਨਾ ਨਗਰ ਹੀ। ਮੁੰਡਾ ਕੋਈ 18 ਸਾਲ ਦਾ ਹੈਗਾ, ਜੋ ਵੀ ਹੈ ਸਾਰਾ ਸਬੂਤ ਪੁਲਿਸ ਨੂੰ ਦੇ ਆਏ ਆ। ਇਸ ਤੋਂ 2 ਸਾਲ ਪਹਿਲੇ ਦੁਕਾਨ ਦੀ ਚੋਰੀ ਹੋਈ, ਤਾਂ ਵੀ ਕੁਛ ਨਹੀਂ ਹੋਇਆ। ਇਹ ਤੇ ਜਿਹੜਾ ਉੱਤੇ ਪੂਰਾ ਐਡਰੈਸ ਹੈ ਲੋਕਲ ਹੀ ਜੋ ਵੀ ਹੈ। ਮੈਂ ਚਾਹੁੰਦਾ ਸਰ ਤੁਰੰਤ ਉਸੇ ਵੇਲੇ ਐਕਸ਼ਨ ਹੋਣਾ ਚਾਹੀਦਾ ਪੁਲਿਸ ਦਾ।